ਐਨ ਆਰ ਆਈ ਨੂੰ ਵਿਆਹ ਵਾਲੇ ਹੀ ਦਿਨ ਪਿਆ ਦਿਲ ਦਾ ਦੌਰਾ, ਖੁਸ਼ੀਆਂ ਮਾਤਮ 'ਚ ਬਦਲੀਆਂ। ਜੈਮਾਲਾ ਉਪਰੰਤ ਐਨ ਆਰ ਆਈ the heart attack ਨਾਲ ਹੋਈ ਮੌਤ। ਜ਼ਿਲ੍ਹਾ ਨਵਾਂਸ਼ਹਿਰ ਦੇ ਕਸਬਾ ਬੰਗਾ ਵਿੱਚ ਉਸ ਵੇਲੇ ਖੁਸ਼ੀਆਂ ਗਮੀਆਂ ਵਿੱਚ ਬਦਲ ਗਈਆਂ, ਜਦੋਂ ਮੁਕੰਦਪੁਰ ਰੋਡ ਬੰਗਾ ਦੇ ਬਜਾਜ ਪੈਲੇਸ ਵਿੱਚ ਇੱਕ ਐਨ ਆਰ ਆਈ ਨੌਜਵਾਨ ਵਿਪਨ ਸਲਨ, ਜੋ ਪਿਛਲੇ ਚਾਰ ਪੰਜ ਮਹੀਨੇ ਪਹਿਲਾਂ ਹੀ ਅਮਰੀਕਾ ਤੋਂ ਵਿਆਹ ਦੇ ਬੰਧਨ ਵਿੱਚ ਬੱਝਣ ਲਈ ਆਪਣੇ ਜੱਦੀ ਸ਼ਹਿਰ ਬੰਗਾ ਪਹੁੰਚਿਆ ਸੀ ਤੇ ਚਾਵਾਂ ਨਾਲ ਪਰਿਵਾਰ ਵੱਲੋਂ ਉਸ ਦਾ ਵਿਆਹ ਬਜਾਜ ਪੈਲੇਸ ਬੰਗਾ ਵਿੱਚ ਰੱਖਿਆ ਹੋਇਆ ਸੀ। ਅਚਾਨਕ ਹੀ ਉਸ ਨੂੰ ਜੈਮਾਲਾ ਉਪਰੰਤ ਹਾਰਟ ਅਟੈਕ ਆਉਂਦਾ ਹੈ ਤੇ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ ਤੇ ਰਸਤੇ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ। ਜਾਣਕਾਰੀ ਅਨੁਸਾਰ ਵਿਪਨ ਸਲਨ ਦੀ ਉਮਰ ਕਰੀਬ ਅਠੱਤੀ ਸਾਲ ਸੀ ਅਤੇ ਉਹਨਾਂ ਦੇ ਪਿਤਾ ਮੋਹਨ ਲਾਲ, ਜੋ ਬੈਂਕ ਵਿੱਚੋਂ ਰਿਟਾਇਰ ਅਫਸਰ ਸਨ। ਮੌਕੇ ਦੀ ਹਾਲਾਤ ਅਨੁਸਾਰ ਪਰਿਵਾਰਕ ਮੈਂਬਰਾਂ ਦਾ ਇਸ ਦੁੱਖ ਦੀ ਘੜੀ ਵਿੱਚ ਰੋ ਰੋ ਕੇ ਬੁਰਾ ਹਾਲ ਹੈ। ਮਾਤਾ ਦੀ ਹਾਲਤ ਵਿਗੜਨ ਕਾਰਨ ਉਸ ਨੂੰ ਵੀ ਹਸਪਤਾਲ ਦਾਖਲ ਕਰਵਾਇਆ ਗਿਆ ਹੈ।
ਸਾਡਾ ਬੇਟਾ ਹੀ ਸੀ ਜੀ ਵਿਪਨ ਸਲਨ, ਸਾਡੇ ਪੁਰਾਣੇ ਸਾਥੀ ਮੋਹਨ ਲਾਲ ਜੀ, ਜਿਹੜੇ ਮੋਹਨ ਲਾਲ ਔਰ ਸ਼ਿੰਦੋਈ ਜਿਹੜੇ ਪੰਜਾਬ ਨੈਸ਼ਨਲ ਬੈਂਕ ਤੋਂ ਰਿਟਾਇਰ ਹੋਏ ਆ, ਉਹਨਾਂ ਦਾ ਬੇਟਾ ਸੀ। ਔਰ ਹੁਣੇ ਇਹ ਥੋੜ੍ਹੇ ਦਿਨ ਪਹਿਲੇ ਮੈਰਿਜ ਕਰਵਾਉਣ ਲਈ ਯੂ ਐਸ ਤੋਂ ਸਪੈਸ਼ਲ ਆਇਆ ਔਰ ਕੱਲ੍ਹ ਮੈਰਿਜ ਸੀ। ਅਸੀਂ ਵੀ ਸਾਰੇ ਉੱਥੇ ਇਕੱਠੇ ਹੋਏ ਹੋਏ ਸੀ ਔਰ ਅਚਾਨਕ ਉਹਨੂੰ ਘਬਰਾਹਟ ਹੋਈ। ਜੈਮਾਲਾ ਤੋਂ ਇੱਕਦਮ ਬਾਅਦ ਉਹ ਡਿੱਗ ਗਿਆ ਸੋਫੇ 'ਤੇ। ਉਹਦੇ ਅਸੀਂ ਸਾਰਿਆਂ ਨੇ ਕੋਸ਼ਿਸ਼ ਕੀਤੀ ਉਹਨਾਂ ਨੂੰ ਰਾਏ ਹਸਪੀਟਲ ਲਿਜਾਣ ਦੀ, ਮਗਰ ਰਸਤੇ 'ਚ ਹੀ ਉਹ ਕੋਲੈਪਸ ਕਰ ਗਏ।
ਤੇ ਕੀ ਨਾਮ ਕੀ ਸੀ ਲੜਕੇ ਦਾ?
ਪਰਮ ਲੜਕੇ ਨਾਲ ਸੀ ਜੀ ਵਿਪਨ ਸਲਨ, ਪਿਆਰ ਨਾਲ ਉਹਨੂੰ ਵਿੱਕੀ ਕਹਿੰਦੇ ਸੀ ਸਾਰੇ ਹੀ। ਬਹੁਤ ਵਧੀਆ ਸੁਭਾਅ ਸੀ ਉਹਨਾਂ ਦਾ, ਸਾਰੇ ਨੇ ਬੜੇ ਪਿਆਰ ਨਾਲ ਰਹਿੰਦੇ ਸੀ। ਔਰ ਪਰਮ ਪਿਤਾ ਪਰਮਾਤਮਾ ਨੂੰ ਪਤਾ ਨਹੀਂ ਕੀ ਮਨਜ਼ੂਰ ਸੀ, ਜਿਹੜਾ ਇੱਕਦਮ ਉਹਨਾਂ ਦਾ ਬੜਾ ਵੱਡਾ ਹਾਦਸਾ ਵਰਤ ਗਿਆ।
ਕਿੰਨਾ ਕੁ ਟਾਈਮ?
ਸਾਰੇ ਸ਼ਹਿਰ ਵਾਸੀ, ਸਾਰੇ ਰਿਸ਼ਤੇਦਾਰ, ਸਾਰੇ ਸਾਥੀ ਬੜੇ ਸਦਮੇ 'ਚ ਹੈਗੇ ਆ। ਪਰ ਮੈਂ ਮੇਰੀ ਤਾਂ ਇਹੀ ਅਰਦਾਸ ਹੈ ਪਰਮ ਪਿਤਾ ਪਰਮਾਤਮਾ ਅੱਗੇ ਕਿ ਇਹਨਾਂ ਸਾਰਿਆਂ ਨੂੰ ਕਿ ਇੰਨਾ ਮਾੜਾ ਭਾਣਾ ਵਰਤਣ ਦੀ, ਸਹਿਣ ਕਰਨ ਦੀ ਸ਼ਕਤੀ ਦੇਵੇ।
ਕਿੱਥੇ ਭਾਣਾ ਵਰਤਿਆ ਜੀ ਇਹ?
ਇਹ ਬਜਾਜ ਪੈਲਸ ਜੀ, ਬਜਾਜ ਪੈਲਸ, ਮੁਕੰਦਪੁਰ ਰੋਡ, ਬੰਗਾ ਜੀ।
ਅੱਛਾ ਜੀ, ਇਹ ਲੜਕੀ ਕਿਹੜੇ ਕਿਹੜੇ ਪਿੰਡ ਦੀ?
ਲੜਕੀ ਕਰਨਾਣੇ ਪਿੰਡ ਦੀ ਸੀ ਜੀ। ਹਾਂਜੀ ਹਾਂ।
ਅੱਛਾ ਜੀ।
ਮੈਰਿਜ ਤੇ ਗਏ ਅਸੀਂ ਤਾਂ ਇੱਥੇ ਬੈਠੇ ਹਾਂ, ਉੱਥੇ ਕਹਿੰਦੇ ਮੇਰੇ ਹਾਰਟ ਵਿੱਚ ਹੈ ਥੋੜੀ ਜਿਹੀ, ਮੈਂ ਇੱਦਾਂ ਹੋ ਰਿਹਾ, ਕਹਿੰਦਾ ਕੁਝ ਨਾ ਕੁਛ।
ਅੱਛਾ ਜੀ।
ਉੱਥੇ ਡਾਕਟਰ ਆ ਗਿਆ ਇੱਕ ਤੋਂ ਡਾਕਟਰ ਮੈਨੂੰ ਵਿਆਹ ਵਿੱਚ ਵੀ ਕਹੀ ਆਇਆ ਸੀ ਤੇ ਉਹਨੇ ਚੈੱਕਅਪ ਕੀਤਾ, ਕਹਿੰਦੇ ਵੈਸੇ ਏਦਾਂ ਹੀ ਤਾਂ ਗੱਲ ਲਿਖੀ, ਕੀ ਗੱਲ ਹੈ? ਕਹਿੰਦਾ ਡੀਜੇ ਬੰਦ ਕਰਾ ਦਿਓ।
ਅੱਛਾ ਜੀ।
ਕੱਲ੍ਹ ਜਿਹੜੀ ਗੱਲ ਕਹਿੰਦਾ ਡੈਡੀ ਡੀਜੇ ਬੰਦ ਕਰਾ ਦਿਓ, ਮੈਨੂੰ ਕਹਿੰਦਾ ਘਬਰਾਹਟ ਬਹੁਤ ਹੁੰਦੀ ਹੈ। ਇਹ ਡੀਜੇ ਵਾਲੇ ਨੇ ਕਿਹਾ ਭਾਈ ਬੰਦ ਕਰ ਦੇ ਥੋੜ੍ਹਾ ਟਾਈਮ। ਉਹ ਜਿੱਦਾਂ ਪਤਾ ਹੀ ਤੁਹਾਨੂੰ ਡੀਜੇ ਕਰਦੇ ਹੁੰਦੇ ਥੋੜ੍ਹਾ ਸਮਾਂ ਹੀ ਬੰਦ ਕਰਕੇ ਫਿਰ ਚਾਲੂ ਕਰਤਾ। ਸਾਨੂੰ ਦੁਬਾਰਾ ਇਹ ਹੋਇਆ ਤਾਂ ਬਸ ਨਹੀਂ, ਸਿਹਤ ਨਹੀਂ ਇੰਨੀ ਖਰਾਬ ਸੀ, ਮਾੜਾ ਮੋਟਾ ਕਦੇ ਅਹ, ਕਹਿ ਸਕਦੇ ਆ ਐਂਟੀ ਡਾਈਜੈਸਟ ਵਗੈਰਾ, ਇਹ ਇਦਾਂ ਇੱਕ ਵਾਰ ਦੋ ਵਾਰੀ ਹੋ ਚੁੱਕੀ ਹੈ।
ਅੱਛਾ ਜੀ। ਇਹ ਅਚਾਨਕ ਹੀ ਹੋ ਗਿਆ ਜੀ?
ਇਹ ਅਚਾਨਕ।
ਅਮਰੀਕਾ ਤੋਂ ਕਦੋਂ ਕੁ ਆਏ ਸੀ?
ਅਮਰੀਕਾ ਤੋਂ ਹੀ ਦੋ ਫਰਵਰੀ ਨੂੰ ਆਏ।
ਅੱਛਾ, ਤੇ ਬੇਟੀ ਜਿਹਦੇ ਨਾਲ ਮੈਰਿਜ ਸੀ, ਉਹ ਕਿੱਥੋਂ?
ਬੇਟੀ ਉਹ ਉੱਥੇ ਹੀ ਹੈ ਜੀ, ਉਹ ਉਹ।